ਇਹ ਤੁਹਾਡੇ ਸਾਹਮਣੇ ਤਸਵੀਰਾਂ ਨੇ ਜੀ ਮਿਨੀ ਚੰਡੀਗੜ੍ਹ ਵਜੋਂ ਜਾਣੇ ਜਾਂਦੇ ਸ਼ਹਿਰ Nangal ਦੀਆਂ, ਜਿੱਥੇ ਵੀਡੀਓ 'ਚ ਰੱਸੀਆਂ ਨਾਲ ਬੰਨੇ ਜਾ ਰਹੇ ਹੱਥ ਪੈਰ ਮਾਰਦੇ ਉਹ ਅਵਾਰਾ ਜਾਨਵਰ ਸਾਨ੍ਹ ਨੇ, ਜਿਨ੍ਹਾਂ ਨੇ ਇੱਥੇ ਦੇ ਲੋਕਾਂ ਦਾ ਜੀਣਾ ਮੁਸ਼ਕਿਲ ਕੀਤਾ ਹੋਇਆ ਸੀ। ਇਹ ਅਵਾਰਾ ਪਸ਼ੂ ਕਦੇ ਕਿਸੇ ਦੇ ਘਰ 'ਚ ਵੜ ਜਾਂਦੇ ਸਨ ਤੇ ਕਦੇ ਕਿਸੇ ਦੀਆਂ ਦੁਕਾਨਾਂ 'ਚ, ਤੇ ਲੋਕਾਂ ਦੀਆਂ ਦੁਕਾਨਾਂ ਨੂੰ ਨੁਕਸਾਨ ਪਹੁੰਚਾਉਂਦੇ ਸਨ। ਤੇ ਇਸ ਦੇ ਨਾਲ ਹੀ ਇਹਨਾਂ ਜਾਨਵਰਾਂ ਨੇ ਕਈ ਲੋਕਾਂ ਨੂੰ ਪੀਜੀਆਈ ਤੇ ਹੋਰ ਹਸਪਤਾਲਾਂ 'ਚ ਵੀ ਪਹੁੰਚਾ ਦਿੱਤਾ। ਬਾਹਰ ਖੇਡਦੇ ਬੱਚਿਆਂ ਦੀ ਜਾਨ ਨੂੰ ਵੀ ਖਤਰਾ ਬਣਿਆ ਰਹਿੰਦਾ ਸੀ ਤੇ ਕਈ ਤਾਂ ਜਾਨਾਂ ਵੀ ਗਵਾ ਚੁੱਕੇ ਸਨ, ਜਿਸ ਤੇ ਵਾਰ-ਵਾਰ ਸ਼ਿਕਾਇਤ ਕਰਨ ਤੇ ਲਗਾਤਾਰ ਖਬਰਾਂ ਛਪਣ ਤੇ ਪ੍ਰਸ਼ਾਸਨ ਦੀ ਹੁਣ ਕਿਤੇ ਜਾ ਕੇ ਅੱਖ ਖੁੱਲ੍ਹੀ। ਉਹਨਾਂ ਨੇ ਇਹਨਾਂ ਅਵਾਰਾ ਪਸ਼ੂਆਂ ਨੂੰ ਕਾਬੂ ਕਰਕੇ ਲੋਕਾਂ ਨੂੰ ਨਿਜਾਤ ਦਿਵਾਇਆ।
ਹਾਂਜੀ, ਨਗਰ ਕੌਂਸਲ ਵੱਲੋਂ ਬਹੁਤ ਵਧੀਆ ਕੰਮ ਕੀਤਾ ਗਿਆ। ਸਾਡੇ ਇੱਥੇ ਰਾਜਨਗਰ ਦੇ ਵਿੱਚ ਸਾਹ ਡੂੰਦੇ ਸੀ, ਗੱਡੀਆਂ ਖਰਾਬ ਕਰਦੇ ਸੀਗੇ, ਲੋਕਾਂ ਦੇ ਘਰੇ ਵੜ ਜਾਂਦੇ ਸੀਗੇ ਜੀ। ਇਹ ਨਗਰ ਕੌਂਸਲ ਵਾਲਿਆਂ ਨੇ ਬਹੁਤ ਵਧੀਆ ਕੰਮ ਕੀਤਾ ਜੀ, ਧੰਨਵਾਦ ਕਰਦੇ ਹਾਂ ਨਗਰ ਕੌਂਸਲ ਵਾਲਿਆਂ ਦਾ।
ਇਹ ਰਾਜਨਗਰ 'ਚ ਅਵਾਰਾ ਜਾਨਵਰ ਬਹੁਤ ਸੀ। ਇਹ ਬੱਚਿਆਂ ਦਾ ਨੁਕਸਾਨ ਕਰਦੇ ਸੀ, ਗੱਡੀਆਂ ਨੁਕਸਾਨ ਕਰਦੇ ਸੀ, ਕਈਆਂ ਦੀਆਂ ਦੁਕਾਨਾਂ ਤੋੜੀਆਂ ਇਹਨਾਂ ਨੇ। ਅਸੀਂ ਇਹਨਾਂ ਦੇ ਕਮੇਟੀ ਵਾਲਿਆਂ ਨੇ ਜੋ ਕੁਛ ਕੀਤਾ, ਅੱਜ ਸਾਹਣ ਫੜ ਕੇ ਲੈ ਗਏ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਕਈ ਬੰਦਿਆਂ ਦਾ ਨੁਕਸਾਨ ਹੋਇਆ।
ਉੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਇਸ ਤੇ ਕੀ ਕਹਿਣਾ ਸੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇਹ ਅਵਾਰਾ ਜਾਨਵਰ ਹਿਮਾਚਲ ਕੋਲ ਹੋਣ ਕਰਕੇ ਆਮ ਤੌਰ ਤੇ ਪਿੰਡਾਂ ਵਾਲੇ ਛੱਡ ਜਾਂਦੇ ਨੇ। ਜਿਹੜੇ ਸਭ ਤੋਂ ਜ਼ਿਆਦਾ ਦਿੱਕਤ ਆਉਂਦੀ ਆ, ਅਵਾਰਾ ਜਿਹੜੇ ਸਾਹਨ ਨੇ, ਉਹਨਾਂ ਨੂੰ ਫੜਨ ਦੇ ਵਿੱਚ ਦਿੱਕਤ ਆਉਂਦੀ ਆ। ਪਿਛਲੇ ਹਫਤੇ ਅਸੀਂ ਅਠਾਰਾਂ ਫੜ ਕੇ ਅਵਾਰਾ ਸਾਹਣ ਜਿਹੜੇ ਉਹ ਗਊਸ਼ਾਲਾ ਵਿੱਚ ਦਿੱਤੇ ਸੀ। ਅੱਜ ਸਵੇਰ ਦੇ ਦਸ ਫੜੇ ਹੋਏ ਆ। ਜਿਹੜੀ ਇਹਨਾਂ ਨੂੰ ਫੜਨ ਦੇ ਵਿੱਚ ਤੇ ਕੈ ਆਉਣ ਜਾਣ ਦੇ ਵਿੱਚ ਜ਼ਿਆਦਾ ਦਿੱਕਤ ਆਉਂਦੀ ਹੈ। ਇਹਦੇ ਲਈ ਸਪੈਸ਼ਲ ਟੀਮ ਅਸੀਂ ਬਣਾਈ ਹੋਈ ਆ, ਉਹਦੇ ਨਾਲ ਅਸੀਂ ਅੱਜ ਸਵੇਰ ਤੋਂ ਹੀ ਇਸ ਕੰਮ ਦੇ ਵਿੱਚ ਲੱਗੇ ਆ।
ਸੋ ਆਖਿਰਕਾਰ ਹੁਣ Nangal ਦੇ ਇਲਾਕੇ 'ਚ ਇਹਨਾਂ ਅਵਾਰਾ ਜਾਨਵਰਾਂ ਨੂੰ ਨੱਥ ਪੈਂਦੀ ਦਿਖ ਰਹੀ ਹੈ, ਪਰ ਇਹੀ ਹਾਲ ਪੂਰੇ Punjab ਦੇ ਕਈ ਸ਼ਹਿਰਾਂ ਦਾ ਹੈ। ਉੱਥੇ ਨਾ ਜਾਣੇ ਸੁੱਤਾ ਪਿਆ ਪ੍ਰਸ਼ਾਸਨ ਕਦੋਂ ਜਾਗੇਗਾ ਤੇ ਲੋਕਾਂ ਨੂੰ ਇਹਨਾਂ ਅਵਾਰਾ ਜਾਨਵਰਾਂ ਤੋਂ ਨਿਜਾਤ ਮਿਲੇਗੀ। Nangal ਤੋਂ ਚੋਵੇਸ਼ ਲਟਾਵਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।